ਮੇਨ ਜਿਹੜੀਆਂ ਪਾਣੀਆਂ ਤੇ ਨੇ, ਕਿਉਂਕਿ ਪਾਣੀ ਸਾਰਾ ਪੰਜਾਬ ਦਾ ਪੋਲੂਟ ਹੋ ਗਿਆ, ਕੈਂਸਰਸ ਹੋ ਗਿਆ, ਇਹ ਰਿਪੋਰਟ ਪਾਰਲੀਮੈਂਟ 'ਚ ਪੇਸ਼ ਹੋ ਗਈ। ਤੇ ਜਾਂ ਫਿਰ ਸਾਡੇ ਕੋਲ ਨਾ ਤਾਂ ਧਰਤੀ ਹੇਠਲਾ ਪਾਣੀ ਪੀਣ ਵਾਸਤੇ ਹੈ ਵੀ ਨਹੀਂ ਇੱਧਰ ਨੂੰ ਨਹੀਂ ਜਾਣਾ, ਇੱਧਰ ਨੂੰ ਨਹੀਂ ਜਾਣਾ। ਇਹ ਸਗੋਂ ਮੁਸ਼ਕਲਾਂ ਖੜ੍ਹੀਆਂ ਕਰਦੀਆਂ, ਇਹ ਮੁਸ਼ਕਲਾਂ ਨਾ ਕਰਿਓ। ਅਸੀਂ ਬੜੇ ਕਲੀਅਰ ਹਾਂ, ਅਸੀਂ ਆਪਣੇ ਬੰਦਿਆਂ ਨੂੰ ਕਿਹਾ ਵੀ ਅਸੀਂ ਲੋਕਾਂ ਨੂੰ ਮੁਸੀਬਤ ਖੜ੍ਹੀ ਕਰਨ ਵਾਸਤੇ ਨਹੀਂ ਆ ਰਹੇ, ਸਾਡੀ ਲੜਾਈ ਸਰਕਾਰ ਨਾਲ ਹੈ, ਇਸ ਕਰਕੇ ਸਮੂਥਲੀ ਟ੍ਰੈਫਿਕ ਵੀ ਚੱਲਣਾ ਚਾਹੀਦਾ।
ਪੀਸੀਸੀ, ਏਸੀਪੀਸੀ ਸਾਰੇ ਅੱਜ ਵੀ ਖੜ੍ਹੇ ਨੇ, ਇਹਨਾਂ ਨਾਲ ਮੁਲਾਕਾਤਾਂ ਹੋਈਆਂ ਨੇ ਤੇ ਆਈਜੀ ਸਾਹਿਬ ਸੀਗੇ ਤੇ ਉਹਨਾਂ ਨਾਲ ਅਸੀਂ ਰੂਟ, ਉਹਨਾਂ ਤੋਂ ਅਸੀਂ ਜਗ੍ਹਾ ਮੰਗੀ ਸੀ ਚੰਡੀਗੜ੍ਹ। ਪਿੱਛੇ ਇਹ ਸਾਨੂੰ ਕਈ ਵਾਰ ਚੰਡੀਗੜ੍ਹ ਨਹੀਂ ਵੜਨ ਦਿੱਤਾ ਗਿਆ, ਅਸੀਂ ਉੱਥੋਂ ਹੀ ਮੋਹਾਲੀ ਤੋਂ ਮੁੜ ਜਾਂਦੇ ਸੀ, ਉੱਥੇ ਆਪਦਾ ਪ੍ਰੋਟੈਸਟ ਕਰਕੇ ਜਾਂ ਧੱਕੇ ਨਾਲ ਵੜਦੇ ਸੀ। ਐਤਕੀ ਅਸੀਂ ਕਿਹਾ ਵੀ ਚੰਡੀਗੜ੍ਹ ਅਸੀਂ ਕਰਨੀ ਕਰਨੀ ਆ, ਸਾਡੀ ਆਪਦੀ ਰਾਜਧਾਨੀ ਆ, ਵੀ ਸਾਨੂੰ ਚੰਡੀਗੜ੍ਹ ਜਗ੍ਹਾ ਦਿਓ। ਅਸੀਂ ਉਹ ਮੰਗੀ ਸੀ ਵੀ ਸਾਨੂੰ ਇਹ 34 ਵਾਲਾ ਇਹ ਗਰਾਊਂਡ ਸਾਨੂੰ ਦੇ ਦਿਓ, ਪੱਕਾ ਹੈਗਾ, ਕਿਉਂਕਿ ਮੀਂਹ ਦੇ ਵੀ ਅਸਾਰ ਹੁੰਦੇ ਆ। ਤੇ ਇਹਨਾਂ ਨੇ ਸਾਨੂੰ ਦੋ ਤਿੰਨ ਜਗ੍ਹਾ ਪਹਿਲਾਂ ਦਿਖਾਈਆਂ, ਪਰੇ 49 ਵਾਲੀ ਦਿਖਾਈ, ਹੋਰ ਦਿਖਾਈਆਂ, ਉਹ ਅਸੀਂ ਨਾ ਮਨਜ਼ੂਰ ਕਰਤੀਆਂ।
ਸਤਿ ਸ਼੍ਰੀ ਅਕਾਲ, My Punjabi TV ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਜੈ ਵਰਮਾ। ਕੱਲ ਚੰਡੀਗੜ੍ਹ ਦੇ ਵਿੱਚ ਕਿਸਾਨਾਂ ਦੀ ਮਹਾਂ-ਪੰਚਾਇਤ ਔਰ 32 ਜਥੇਬੰਦੀਆਂ ਜਿਹੜੀਆਂ ਨੇ ਉਹ ਚੰਡੀਗੜ੍ਹ ਦੇ ਵਿੱਚ ਆ ਰਹੀਆਂ ਨੇ। ਇਸ ਸਮੇਂ ਸਾਡੇ ਨਾਲ ਲੱਖੋਵਾਲ ਸਾਹਿਬ ਨੇ, ਕਿਸਾਨ ਲੀਡਰ ਨੇ, ਗੱਲਬਾਤ ਕਰ ਲੈਂਦੇ ਹਾਂ। ਸਰ, ਕਿਸ ਤਰ੍ਹਾਂ ਦੇ ਨਾਲ ਸਾਰੀਆਂ ਚੀਜ਼ਾਂ ਮੈਨੇਜ ਹੋਣਗੀਆਂ? ਹਾਲਾਂਕਿ ਲਗਾਤਾਰ ਮੀਟਿੰਗਾਂ ਚੱਲ ਰਹੀਆਂ ਨੇ, ਮੀਟਿੰਗਾਂ ਤੋਂ ਬਾਅਦ ਇਹ ਜਗ੍ਹਾ ਦਿਖਾਈ ਗਈ ਹੈ। ਕਿੱਥੋਂ ਕਿੱਥੋਂ ਕਿਸਾਨ ਆਣਗੇ, ਇੱਕ ਹੀ ਰੂਟ ਰਹੇਗਾ, ਮਲਟੀਪਲ ਰੂਟ ਰਹਿਣਗੇ? ਕਿਉਂਕਿ ਇੱਕ ਦੂਜੀ ਤਰਫ ਉਗਰਾਹਾਂ ਜਥੇਬੰਦੀ ਵੀ ਪਹੁੰਚ ਚੁੱਕੀ ਹੈ, ਉਹਨਾਂ ਵੱਲੋਂ ਵੀ ਮਾਰਚ ਕੀਤਾ ਜਾਣਾ। ਕਿਸ ਤਰ੍ਹਾਂ ਸਾਰੀ ਇਹ ਚੀਜ਼ ਮੈਨੇਜ ਹੋ ਚੁੱਕੀ ਨੇ, ਕਿਹੜੇ ਕਿਹੜੇ ਅਫਸਰ ਦੇ ਨਾਲ ਚੰਡੀਗੜ੍ਹ ਮੋਹਾਲੀ ਦੇ ਮੁਲਾਕਾਤ ਹੋ ਚੁੱਕੀ?
ਕੱਲ੍ਹ ਸਾਡੀਆਂ ਜਿਹੜੀਆਂ ਪ੍ਰਸ਼ਾਸਨ ਦੇ ਨਾਲ ਜਿਹੜੇ ਇਹਨਾਂ ਦੇ ਸੀਨੀਅਰ ਅਫਸਰ ਸੀ, ਦੋ ਹੀ ਐਸਐਸਪੀ ਸਾਹਿਬ ਸੀਗੇ ਚੰਡੀਗੜ੍ਹ ਦਾ ਔਰ ਮੋਹਾਲੀ ਦੇ, ਡੀਸੀ, ਪੀਸੀਸੀ, ਏਸੀਪੀਸੀ ਸਾਰੇ ਅੱਜ ਵੀ ਖੜ੍ਹੇ ਨੇ, ਇਹਨਾਂ ਨਾਲ ਮੁਲਾਕਾਤਾਂ ਹੋਈਆਂ ਨੇ ਤੇ ਆਈਜੀ ਸਾਹਿਬ ਸੀਗੇ ਤੇ ਉਹਨਾਂ ਨਾਲ ਅਸੀਂ ਰੂਟ, ਉਹਨਾਂ ਤੋਂ ਅਸੀਂ ਜਗ੍ਹਾ ਮੰਗੀ ਸੀ ਚੰਡੀਗੜ੍ਹ। ਪਿੱਛੇ ਇਹ ਸਾਨੂੰ ਕਈ ਵਾਰ ਚੰਡੀਗੜ੍ਹ ਨਹੀਂ ਵੜਨ ਦਿੱਤਾ ਗਿਆ, ਅਸੀਂ ਉੱਥੋਂ ਹੀ ਮੋਹਾਲੀ ਤੋਂ ਮੁੜ ਜਾਂਦੇ ਸੀ, ਉੱਥੇ ਆਪਦਾ ਪ੍ਰੋਟੈਸਟ ਕਰਕੇ ਜਾਂ ਧੱਕੇ ਨਾਲ ਵੜਦੇ ਸੀ। ਐਤਕੀ ਅਸੀਂ ਕਿਹਾ ਵੀ ਚੰਡੀਗੜ੍ਹ ਅਸੀਂ ਕਰਨੀ ਕਰਨੀ ਆ, ਸਾਡੀ ਆਪਦੀ ਰਾਜਧਾਨੀ ਆ, ਵੀ ਸਾਨੂੰ ਚੰਡੀਗੜ੍ਹ ਜਗ੍ਹਾ ਦਿਓ। ਅਸੀਂ ਉਹ ਮੰਗੀ ਸੀ ਵੀ ਸਾਨੂੰ ਇਹ 34 ਵਾਲਾ ਇਹ ਗਰਾਊਂਡ ਸਾਨੂੰ ਦੇ ਦਿਓ, ਪੱਕਾ ਹੈਗਾ, ਕਿਉਂਕਿ ਮੀਂਹ ਦੇ ਵੀ ਅਸਾਰ ਹੁੰਦੇ ਆ। ਤੇ ਇਹਨਾਂ ਨੇ ਸਾਨੂੰ ਦੋ ਤਿੰਨ ਜਗ੍ਹਾ ਪਹਿਲਾਂ ਦਿਖਾਈਆਂ, ਪਰੇ 49 ਵਾਲੀ ਦਿਖਾਈ, ਹੋਰ ਦਿਖਾਈਆਂ, ਉਹ ਅਸੀਂ ਨਾ ਮਨਜ਼ੂਰ ਕਰਤੀਆਂ। ਤੇ ਉਹਦੇ ਲਈ ਫਿਰ ਅਸੀਂ ਆਖਰ 'ਚ ਇਹਨਾਂ ਨੇ ਕਹਿਤਾ ਵੀ ਚਲੋ ਤੁਹਾਡੇ ਵਾਲੀ ਜੋ ਤੁਸੀਂ ਜਗ੍ਹਾ ਮੰਗਦੇ ਹੋ ਤਾਂ ਸਾਨੂੰ ਉਹ ਜਗ੍ਹਾ ਸ਼ਾਮ ਨੂੰ ਕੱਲ੍ਹ ਇਹਨਾਂ ਨੇ ਇਹ ਜਗ੍ਹਾ ਦੇ ਦਿੱਤੀ ਆ। ਇਹਦੇ 'ਤੇ ਅਸੀਂ ਅੱਜ ਟੈਂਟ ਵਗੈਰਾ ਲਾਉਣਾ ਸ਼ੁਰੂ ਕਰ ਦਿੱਤਾ ਤੇ ਸਾਰੇ ਸਾਡੇ ਪੰਜਾਬ ਦੇ ਵਿੱਚੋਂ ਸਾਰੀਆਂ ਜਥੇਬੰਦੀਆਂ ਤੋਂ ਜਿਹੜੇ ਕਿਸਾਨ ਉਹ ਆ ਰਹੇ ਨੇ, ਕਾਰਾਂ 'ਤੇ, ਬੱਸਾਂ 'ਤੇ, ਰੇਲਾਂ 'ਤੇ ਹੀ ਆ ਰਹੇ ਨੇ, ਕੋਈ ਟਰਾਲੀਆਂ ਵਾਲਾ ਸਾਡਾ ਨਹੀਂ, ਕਿਉਂਕਿ ਅਸੀਂ ਲੰਮਾ ਕੋਈ ਬੈਠਣ ਦਾ ਗੱਲ ਨਹੀਂ, ਸਾਡਾ ਸਿਰਫ ਇੱਕ ਦਿਨ ਦਾ ਪ੍ਰੋਗਰਾਮ ਆ 11 ਵਜੇ ਤੋਂ ਲੈ ਕੇ 4 ਵਜੇ ਤੱਕ ਦਾ। ਤੇ ਉਹ ਅਸੀਂ ਕਿਉਂਕਿ ਅਸੀਂ ਨਵੰਬਰ ਦੇ ਵਿੱਚ ਵੀ 3 ਦਿਨ ਧਰਨਾ ਮਾਰਿਆ ਸੀ, ਸਾਡੀਆਂ ਕੁਝ ਮੰਗਾਂ ਉਦੋਂ ਸਹਿਮਤੀ ਹੋਈ ਸੀ, ਪੰਜਾਬ ਸਰਕਾਰ ਨੇ ਉਹਨਾਂ 'ਚੋਂ ਵੀ ਕੋਈ ਮੰਗ ਸਾਡੀ ਨਹੀਂ ਮੰਨੀ ਗਈ, ਉਹ ਅਸੀਂ ਯਾਦ ਕਰਾਉਣ ਆਏ ਹਾਂ। ਉਸ ਤੋਂ ਬਾਅਦ ਪਾਣੀਆਂ ਦੀ ਜਿਹੜੀ ਮੰਗ ਆ ਵੀ ਪਾਣੀ ਦੂਸ਼ਿਤ ਹੋ ਰਿਹਾ, ਸਰਕਾਰਾਂ ਗੱਲ ਕੁਛ ਕੋਈ ਨਹੀਂ ਕਰ ਰਹੀਆਂ, ਕੋਈ ਉਹਨਾਂ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ। ਉਹ ਮੰਗਾਂ ਲੈ ਕੇ ਅਸੀਂ ਸਰਕਾਰ ਨੂੰ ਯਾਦ ਕਰਾਉਣਾ ਆ ਰਹੇ ਹਾਂ ਵੀ ਫਿਰ ਅਸੀਂ ਬੈਠ ਜਾਂਗੇ ਜਦ ਲੋੜ ਪਈ, ਨਹੀਂ ਸਾਡੀਆਂ ਮੰਗਾਂ ਮੰਨੀਆਂ ਜਾਣ।
ਤੁਹਾਡੇ ਨਾਲ ਪਹਿਲਾਂ ਵੀ ਅਗਰ ਗੱਲ ਕੀਤੀ ਜਾਵੇ ਤਾਂ ਉਗਰਾਹਾਂ ਜਥੇਬੰਦੀ ਵੱਲੋਂ ਵੀ, ਆਜੋ ਚੱਲ ਚੱਲ ਗੱਲ ਕਰ ਲੈਂਦੇ, ਉਗਰਾਹਾਂ ਜਥੇਬੰਦੀ ਵੱਲੋਂ ਵੀ ਹਾਲਾਂਕਿ 4-5 ਜਗ੍ਹਾਵਾਂ ਦਿਖਾਈਆਂ ਗਈਆਂ, ਤੁਹਾਨੂੰ ਵੀ ਦਿਖਾਈਆਂ ਗਈਆਂ ਪਹਿਲਾਂ?
ਸਾਨੂੰ ਵੀ ਤਿੰਨ ਚਾਰ ਜਗ੍ਹਾ ਕੱਲ੍ਹ ਦਿਖਾਈਆਂ ਗਈਆਂ, ਪਰ ਅਸੀਂ 34 ਦੀ ਡਿਮਾਂਡ ਕੀਤੀ ਹੋਈ ਸੀਗੀ ਵੀ 34 ਸਾਨੂੰ ਜਗ੍ਹਾ ਜਿਹੜੀ ਅਸੀਂ ਡਿਮਾਂਡ ਕੀਤੀ, ਸਾਨੂੰ ਕੱਲ੍ਹ ਜਗ੍ਹਾ ਮਿਲ ਗਈ।
ਰਾਜੇਵਾਲ ਸਾਹਿਬ, 8 ਮੰਗਾਂ ਉਗਰਾਹਾਂ ਜਥੇਬੰਦੀ ਲੈ ਕੇ ਇੱਧਰ ਪਹੁੰਚ ਰਹੀ ਹੈ ਔਰ ਕੱਲ ਮਾਰਚ ਉਹਨਾਂ ਨੇ ਕਰਨਾ, ਤੁਹਾਡੀਆਂ ਕਿਹੜੀਆਂ ਕਿਹੜੀਆਂ ਮੰਗਾਂ ਨੇ?
ਇਹ ਕੋਈ ਕੰਪੀਟੀਸ਼ਨ ਨਹੀਂ ਹੈ, ਉਹ ਵੀ ਠੀਕ ਲੜ ਰਹੇ ਨੇ, ਅਸੀਂ ਵੀ ਠੀਕ ਲੜ ਰਹੇ ਹਾਂ, ਜੋ ਕਰ ਰਹੇ ਨੇ ਠੀਕ ਕਰ ਰਹੇ ਨੇ, ਕੋਈ ਚਿੰਤਾ। ਸਾਡੀ ਮੇਨ ਜਿਹੜੀਆਂ ਪਾਣੀਆਂ ਤੇ ਨੇ, ਕਿਉਂਕਿ ਪਾਣੀ ਸਾਰਾ ਪੰਜਾਬ ਦਾ ਪੋਲਿਊਟ ਹੋ ਗਿਆ, ਕੈਂਸਰਸ ਹੋ ਗਿਆ, ਇਹ ਰਿਪੋਰਟ ਪਾਰਲੀਮੈਂਟ 'ਚ ਪੇਸ਼ ਹੋ ਗਈ। ਤੇ ਜਾਂ ਫਿਰ ਸਾਡੇ ਕੋਲ ਨਾ ਤਾਂ ਧਰਤੀ ਹੇਠਲਾ ਪਾਣੀ ਪੀਣ ਵਾਸਤੇ ਹੈ, ਉਹ ਤੋਂ ਅਗਲਾ ਐਕੁਆਫਾਇਰ ਹੈ ਜਿਹੜਾ, ਉਹਦੇ ਪਾਣੀ ਦੀ ਰਿਪੋਰਟ ਆ ਚੁੱਕੀ ਵੀ ਉਹ ਨਾ ਤਾਂ ਪੀਣ ਦੇ ਲਾਇਕ ਹੈ ਨਾ ਫਸਲਾਂ ਨੂੰ ਲਾਉਣ ਦੇ ਲਾਇਕ। ਫਿਰ ਸਾਡੇ ਕੋਲ ਦੋ ਹੀ ਰਸਤੇ ਨੇ ਵੀ ਜਿਹੜਾ ਕੁਦਰਤ ਨੇ ਬਖਸ਼ਿਆ ਪਾਣੀ ਹੈ ਉਹ ਅਸੀਂ ਡਿਮਾਂਡ ਕਰੀਏ। ਸਾਨੂੰ ਜਿੱਦਾਂ ਚੰਡੀਗੜ੍ਹ ਨੂੰ ਤੁਸੀਂ ਦਿੰਦੇ ਹੋ ਪਾਣੀ, ਇਸੇ ਤਰ੍ਹਾਂ ਘਰਾਂ ਦੇ ਵਿੱਚ ਪੀਣ ਲਈ ਤੇ ਹਰ ਖੇਤ ਨੂੰ ਪਾਣੀ ਪੰਜਾਬ ਸਰਕਾਰ ਦੀ ਡਿਊਟੀ ਹੈ ਪ੍ਰੋਵਾਈਡ ਕਰੇ। ਪਲੱਸ ਜਿਹੜਾ ਡੈਮ ਸੇਫਟੀ ਐਕਟ ਬਣਿਆ, ਇਹ ਸਟੇਟ ਸਬਜੈਕਟ ਹੈ। ਜਿਹੜੇ ਡੈਮਸ ਨੇ ਉਹਨਾਂ ਦੀ ਜਿਹੜੀ ਹੈਗੀਆਂ ਝੀਲਾਂ ਨੇ, ਰੈਜ਼ਰਵਾਇਰਸ ਨੇ, ਸਾਰਾ ਸਟੇਟ ਸਬਜੈਕਟ ਹੈ। ਸੈਂਟਰ ਨੂੰ ਇਹਨਾਂ 'ਤੇ ਕਾਨੂੰਨ ਬਣਾਉਣ ਦਾ ਕੋਈ ਅਧਿਕਾਰ ਨਹੀਂ। ਉਹਨਾਂ ਨੇ ਕਾਨੂੰਨ ਬਣਾ ਕੇ ਸਾਡੇ ਭਾਖੜਾ ਡੈਮ ਤੇ ਸਾਡੇ ਡੈਮਾਂ 'ਤੇ ਕਬਜ਼ਾ ਕਰ ਲਿਆ। ਅਸੀਂ ਕੱਲ੍ਹ ਨੂੰ ਇਹ ਡਿਮਾਂਡ ਕਰਾਂਗੇ ਵੀ ਰੈਜ਼ੋਲੂਸ਼ਨ ਪਾ ਕੇ ਉਹ ਡੈਮ ਸੇਫਟੀ ਐਕਟ ਨੂੰ ਰੱਦ ਕਰੋ।
ਪਰ ਰਾਜੇਵਾਲ ਸਾਹਿਬ, ਪਹਿਲਾਂ ਵੀ ਪ੍ਰੋਟੈਸਟ ਕੀਤਾ ਸੀ 3 ਦਿਨਾਂ ਦਾ, ਕਈ ਮੰਗਾਂ ਤੇ ਸਹਿਮਤੀ ਵੀ ਬਣੀ ਸੀਗੀ। ਉਸ ਤੋਂ ਬਾਅਦ ਹੁਣ ਉਹ ਜਿਹੜੀ ਗੱਲਾਂ ਤੇ ਸਹਿਮਤੀ ਬਣੀ ਸੀਗੀ, ਹੁਣ ਵੀ ਪੰਜਾਬ ਸਰਕਾਰ ਦਾ ਉਹੀ ਸਟੈਂਡ ਹੈ ਜਾਂ ਫਿਰ ਇੱਕ ਦੋ ਮੰਗਾਂ ਨੂੰ ਲੈ ਕੇ ਅੱਗੇ ਪਿੱਛੇ ਹੋ ਗਿਆ ਕੰਮ?
ਨਹੀਂ, ਪੰਜਾਬ ਸਰਕਾਰ ਨੇ ਜਿਹੜੀ ਸਹਿਮਤੀ ਬਣੀ ਸੀ, ਹਰਮੀਤ ਦੱਸਿਆ ਹੋਣਾ ਲੱਖੋਵਾਲ ਨੇ, ਹਰਿੰਦਰ ਨੇ, ਇਹ ਉਹਨਾਂ ਦੇ ਵਿੱਚੋਂ ਕੋਈ ਵੀ ਹਾਲੇ ਇੰਪਲੀਮੈਂਟ ਨਹੀਂ ਹੋਈ। ਉਹ ਸਾਰੀਆਂ ਐਵੇਂ ਹਵਾਈ ਗੱਲਾਂ ਨੇ, ਉਹਦੀ ਵੀ ਲੜਾਈ ਹੈ। ਇਹ ਤੋਂ ਬਿਨਾਂ ਜਿਹੜੀਆਂ ਅੱਜ ਹੈਗੀਆਂ ਨੇ ਬਹੁਤ ਜ਼ਰੂਰੀ ਡਿਮਾਂਡਸ, ਖਾਦ ਹੈ ਨਹੀਂ, ਉਹ ਇਹਨੇ ਦੱਸਿਆ ਹੋਣਾ, ਤੇ ਝੋਨੇ ਦੀ ਖਰੀਦ ਦੀ ਉਮੀਦ ਨਹੀਂ ਹੈ। ਜਿਸ ਤਰ੍ਹਾਂ ਦਾ ਇਹਨਾਂ ਨੇ ਸਾਰੀ ਇੰਡਸਟਰੀ ਜਿਹੜੀ ਸੀ, ਮਿਲਿੰਗ ਇੰਡਸਟਰੀ, ਉਹ ਇਹਨਾਂ ਦੀ ਨਲਾਇਕੀ ਕਰਕੇ ਡੁੱਬੀ। ਹੁਣ ਉਹ ਸਪੇਸ ਹੈ ਨਹੀਂ, ਉਹ ਲਾਉਣ ਨੂੰ ਤਿਆਰ ਨਹੀਂ, ਫਿਰ ਅਸੀਂ ਸੜਕਾਂ 'ਤੇ ਆਉਣਾ। ਤੇ ਬਹੁਤ ਸਾਰੇ ਐਸੇ ਇਸ਼ੂਜ਼ ਨੇ ਜਿਹੜੇ ਸਾਡੇ ਸਿਰ ਚੜ੍ਹੇ ਹੋਏ ਆ, ਉਹਨਾਂ 'ਤੇ ਲੜਾਈ ਸਾਨੂੰ ਕਰਨੀ ਪਏਗੀ। ਅਸੀਂ ਕੱਲ੍ਹ ਇਹਨਾਂ ਨੂੰ ਨੋਟਿਸ ਦੇਣ ਵਾਸਤੇ, ਇੱਥੋਂ ਮੈਮੋਰੈਂਡਮ ਦੇਣ ਵਾਸਤੇ ਆ ਰਹੇ।
ਤੇ ਮੈਮੋਰੈਂਡਮ ਦੇਣ ਲਈ ਪੰਜਾਬ ਦੇ ਮੁੱਖ ਮੰਤਰੀ ਨੂੰ ਮੈਮੋਰੈਂਡਮ ਦਓਗੇ?
ਹਾਂ, ਪੰਜਾਬ ਦੇ ਮੁੱਖ ਮੰਤਰੀ ਜਿਹੜੇ ਇਸ਼ੂਜ਼ ਪੰਜਾਬ ਨਾਲ ਰਿਲੇਟਡ ਨੇ ਉਹ ਤਾਂ ਉਹਨੇ ਹੀ ਹੱਲ ਕਰਨੇ ਆ ਨਾ। ਜਿਹੜਾ ਪਾਣੀ ਦਾ, ਹਰ ਘਰ ਨੂੰ ਪਾਣੀ, ਹਰ ਖੇਤ ਨੂੰ ਪਾਣੀ, ਮੁੱਖ ਮੰਤਰੀ ਨੇ ਉਹਦਾ ਅਰੇਂਜਮੈਂਟ ਕਰਨਾ ਨਾ। ਪਾਣੀ ਦਾ ਮਾਲਕ ਪੰਜਾਬ ਹੈ, ਜਿਹੜਾ ਰਾਈਪੇਰੀਅਨ ਪ੍ਰਿੰਸੀਪਲ ਮੁਤਾਬਕ ਪੰਜਾਬ ਦੇ ਦਰਿਆਵਾਂ ਦੇ ਪਾਣੀ ਦਾ ਮਾਲਕ ਪੰਜਾਬ ਹੈ, ਤੇ ਸਾਡੇ ਕੋਲ ਆਪਣਾ ਪਾਣੀ ਹੈ ਨਹੀਂ, ਜਿਹੜਾ ਧਰਤੀ ਹੇਠਲਾ ਉਹ ਪੋਲੂਟ ਹੋ ਗਿਆ। ਕੀ ਵੇ ਆਊਟ ਹੈ?
32 ਜਥੇਬੰਦੀਆਂ ਆ ਰਹੀਆਂ ਨੇ, ਹਾਲਾਂਕਿ ਕਿਹੜੇ ਕਿਹੜੇ ਰੂਟ ਦਿੱਤੇ ਗਏ ਨੇ? ਕਿਉਂਕਿ ਉਸ ਸਾਈਡ ਤੋਂ ਉਗਰਾਹਾਂ ਜਥੇਬੰਦੀਆਂ ਦੇ ਵੀ ਟਰੈਕਟਰ ਆਣੇ ਆ, ਇਸ ਸਾਈਡ ਹੋਰ ਵੀ ਤੁਹਾਡੀ 32 ਜਥੇਬੰਦੀਆਂ ਦੇ ਟਰੈਕਟਰ ਆਣੇ, ਕਿਹੜੇ ਕਿਹੜੇ ਰੂਟ ਤੋਂ ਆਣਗੇ, ਕਿਸ ਤਰ੍ਹਾਂ ਦੇ ਨਾਲ ਪ੍ਰਬੰਧ ਹੋਇਆ?
ਨਹੀਂ, ਇਦਾਂ ਦਾ ਕੋਈ ਹੈ ਨਹੀਂ, ਕਲੈਸ਼ ਨਹੀਂ, ਨਾ ਕੋਈ ਇਹ ਉਗਰਾਹਾਂ ਦਾ ਸਾਡਾ ਕੋਈ ਇਦਾਂ ਦਾ ਝਗੜਾ ਨਹੀਂ ਹੈ। ਸਾਡੇ ਜਿਹੜੇ ਬੰਦੇ ਆਉਣੇ ਨੇ ਰੋਪੜ ਲੁਧਿਆਣੇ ਵੱਲੋਂ, ਉਹਨਾਂ ਨੇ ਆਉਣਾ। ਇਹ ਜੋ ਕਹਿੰਦੇ ਨੇ ਸਾਨੂੰ ਵੀ ਤੁਸੀਂ ਖਰੜ ਤੋਂ ਅੱਗੇ ਆ ਕੇ ਜਿੱਥੇ ਗੋਪਾਲ ਸਵੀਟਸ ਹੈ ਉੱਥੋਂ ਏਅਰਪੋਰਟ ਰੋਡ ਨੂੰ ਹੋ ਕੇ ਇੱਧਰ ਨੂੰ ਆਉਣਗੇ। ਤੇ ਇੱਕ ਤਾਂ ਰੂਟ ਇਹ ਹੈ, ਇੱਕ ਹੈਗਾ ਜਿਹੜੇ ਚੂਨੀ ਵਾਲੀ ਸੜਕ ਨੂੰ ਆਉਣਗੇ, ਉਹਨਾਂ ਨੇ ਆ ਕੇ ਮੋਹਾਲੀ ਦੀ ਕਚਹਿਰੀਆਂ 'ਚ ਇਕੱਠੇ ਹੋਣਾ, ਉੱਥੋਂ ਸਿੱਧੇ ਇੱਧਰ ਨੂੰ ਆ ਜਾਣਗੇ। ਇੱਕ ਹੈਗਾ ਜਿਹੜੀ ਰਾਜਪੁਰਾ ਰੋਡ ਨੂੰ ਆਉਣਾ, ਪਟਿਆਲਾ, ਸੰਗਰੂਰ, ਬਰਨਾਲਾ, ਬਠਿੰਡਾ, ਮਾਨਸਾ, ਉਹ ਆ ਕੇ ਮੰਡੀ ਬੋਰਡ ਦੇ ਕੋਲ ਇਕੱਠੇ ਹੋਣਗੇ ਔਰ ਉੱਥੋਂ ਤੇ ਸਿੱਧੇ ਆ ਕੇ ਮੇਨ ਸੜਕ ਤੇ ਚੜ੍ਹ ਕੇ ਫਿਰ ਜਿਹੜੀ ਬਾਹਰਲੀ ਸੜਕ ਹੈ ਉੱਥੋਂ ਆ ਕੇ ਫਿਰ ਇੱਥੇ ਆ ਜਾਏਗੀ, ਇੱਥੇ ਆ ਜਾਣਗੇ।
ਪਹਿਲਾਂ ਵੀ ਜਦੋਂ ਚੰਡੀਗੜ੍ਹ ਦੇ ਵਿੱਚ ਜਾਂ ਲਾਗੇ ਤਾਗੇ ਗੱਡੀਆਂ ਆਉਂਦੀਆਂ ਤਾਂ ਕਿਹਾ ਜਾਂਦਾ ਕਿ ਪੁਲਿਸ ਕਾਫੀ ਗੱਡੀਆਂ ਨੂੰ ਰੋਕ ਵੀ ਲੈਂਦੀ ਹੈ। ਹੁਣ ਗੱਲਬਾਤ ਹੋ ਗਈ ਕਿ ਕੋਈ ਝੰਡੇ ਵਾਲੀ ਗੱਡੀ ਜਾਂ ਟਰੈਕਟਰ ਆਣਗੇ ਕਿ ਨਹੀਂ
ਨਹੀਂ, ਅਸੀਂ ਇਹਨਾਂ ਨੂੰ ਕਿਹਾ ਵੀ ਇਹ ਆਮ ਤੌਰ ਤੇ ਤੁਹਾਡੇ ਜਿਹੜੇ ਮੁਲਾਜ਼ਮ ਨੇ ਉਹ ਕਰਦੇ ਨੇ ਵੀ ਨਹੀਂ ਇੱਧਰ ਨੂੰ ਨਹੀਂ ਜਾਣਾ, ਇੱਧਰ ਨੂੰ ਨਹੀਂ ਜਾਣਾ, ਇਹ ਸਗੋਂ ਮੁਸ਼ਕਲਾਂ ਖੜ੍ਹੀਆਂ ਕਰਦੀਆਂ, ਇਹ ਮੁਸ਼ਕਲਾਂ ਨਾ ਕਰਿਓ। ਅਸੀਂ ਬੜੇ ਕਲੀਅਰ ਹਾਂ, ਅਸੀਂ ਆਪਣੇ ਬੰਦਿਆਂ ਨੂੰ ਕਿਹਾ ਵੀ ਅਸੀਂ ਲੋਕਾਂ ਨੂੰ ਮੁਸੀਬਤ ਖੜ੍ਹੀ ਕਰਨ ਵਾਸਤੇ ਨਹੀਂ ਆ ਰਹੇ, ਸਾਡੀ ਲੜਾਈ ਸਰਕਾਰ ਨਾਲ ਹੈ, ਇਸ ਕਰਕੇ ਸਮੂਥਲੀ ਟ੍ਰੈਫਿਕ ਵੀ ਚੱਲਣਾ ਚਾਹੀਦਾ ਔਰ ਸਿੱਧਾ ਇੱਥੇ ਆਉਣਾ।
ਕਿੰਨੇ ਵਜੇ ਮੀਟਿੰਗ ਸ਼ੁਰੂ ਹੋਏ, ਪੰਚਾਇਤ ਸ਼ੁਰੂ ਹੋਏਗੀ, ਉਹ ਕਿੰਨੇ ਵਜੇ ਤੱਕ ਸਮਾਪਤ ਹੋਏਗੀ?
11 ਵਜੇ ਸ਼ੁਰੂ ਹੋਏਗੀ, 4 ਵਜੇ ਮੈਕਸੀਮਮ ਇੱਥੋਂ ਲੋਕ ਚਲੇ ਜਾਣਗੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਬਿਲਕੁਲ, ਤੇ ਤਸਵੀਰਾਂ ਦਿਖਾ ਰਹੇ ਹਾਂ ਔਰ ਸੈਕਟਰ 34 ਦੀਆਂ ਤਸਵੀਰਾਂ ਨੇ। ਇੱਧਰ ਕਿਸਾਨਾਂ ਦੀ ਜਿਹੜੀ ਹੈ ਮਹਾਂ ਪੰਚਾਇਤ ਹੋਣ ਵਾਲੀ ਹੈ ਔਰ ਤਮਾਮ ਮੁੱਦਿਆਂ ਨੂੰ ਲੈ ਕੇ ਇੱਧਰ ਕਿਸਾਨ ਇਕੱਠੇ ਹੋਏ ਨੇ ਔਰ 32 ਜਥੇਬੰਦੀਆਂ ਦੀ ਮਹਾਂ ਪੰਚਾਇਤ ਇੱਧਰ ਹੈਗੀ ਹੈ। ਵੱਖ-ਵੱਖ ਰੂਟਸ ਜਿਹੜੇ ਨੇ ਚੰਡੀਗੜ੍ਹ ਤੇ ਮੋਹਾਲੀ ਪੁਲਿਸ ਵੱਲੋਂ ਇਹਨਾਂ ਨੂੰ ਅਲੋਟ ਕਰਾਏ ਗਏ ਨੇ ਔਰ ਕਿਹਾ ਗਿਆ ਹੈ ਕਿ ਕੋਈ ਗੱਡੀ ਇਹਨਾਂ ਦੀ ਨਹੀਂ ਰੋਕੀ ਜਾਏਗੀ। ਦੂਜੀ ਤਰਫ ਉਗਰਾਹਾਂ ਜਥੇਬੰਦੀ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਵੱਲੋਂ ਵੀ ਕਾਲ ਦਿੱਤੀ ਗਈ ਹੈ ਕਿ ਉਹਨਾਂ ਵੱਲੋਂ ਮਾਰਚ ਜਿਹੜਾ ਵਿਧਾਨ ਸਭਾ ਦੇ ਵੱਲ ਕੀਤਾ ਜਾਵੇਗਾ ਔਰ ਮੰਗ ਪੱਤਰ ਜਿਹੜਾ ਪੰਜਾਬ ਦੇ ਮੁੱਖ ਮੰਤਰੀ ਨੂੰ ਦਿੱਤਾ ਜਾਵੇਗਾ। ਦੂਜੀ ਤਰਫ ਇਹਨਾਂ ਦੀ ਵੀ ਇਹ ਮੰਗ ਹੈ ਕਿ ਇਹਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਸ ਨੂੰ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਨੂੰ ਮੰਗ ਪੱਤਰ ਦੇਣਾ। ਕਿਸ ਤਰ੍ਹਾਂ ਸਾਰੀਆਂ ਚੀਜ਼ਾਂ ਮੈਨੇਜ ਹੋਣਗੀਆਂ, ਕਿਉਂਕਿ ਹਜ਼ਾਰਾਂ ਕਿਸਾਨ ਉੱਧਰ ਵੀ ਨੇ ਔਰ ਹਜ਼ਾਰਾਂ ਕਿਸਾਨ ਇੱਧਰ ਵੀ ਆਉਣ ਵਾਲੇ ਨੇ। ਇਹ ਤਮਾਮ ਤਸਵੀਰਾਂ ਦਿਖਾਵਾਂਗੇ ਕੱਲ੍ਹ ਦੀਆਂ। ਫਿਲਹਾਲ ਇਹ ਤਸਵੀਰਾਂ ਨੂੰ ਲੈ ਕੇ, ਕਿਸਾਨਾਂ ਦੇ ਪ੍ਰੋਟੈਸਟ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ, ਸਾਨੂੰ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਪ੍ਰੀਜਨ ਲਈ ਜਗਰੂਪ ਦੇ ਨਾਲ My Punjabi TV, Chandigarh.